ਲਾਈਵ ਮਿੱਤਰੋ, ਅੱਜ ਆਪਾਂ ਤੁਹਾਡੇ ਵਾਸਤੇ ਛੇ ਕੱਟੀਆਂ ਦੀ ਵੀਡੀਓ ਕਵਰ ਕੀਤੀ ਹੈ, ਲਾਸਟ ਤੱਕ ਵੀਡੀਓ ਦੇਖਿਓ। ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਰਹਿਣੀ ਆ ਬਾਘਾ ਪੁਰਾਣਾ, ਨੀਲੀ ਰਾਵੀ ਦੇ ਵਿੱਚ ਨੇ। ਕੁਆਲਟੀਆਂ ਵੀ ਤੁਹਾਨੂੰ ਕਰਾ ਦਾਂਗੇ ਚੈੱਕ, ਤੋਰ ਕੇ ਵੀ ਦਿਖਾ ਦਾਂਗੇ। ਕਿਰਾਂ ਸਾਰੀਆਂ ਤੇ ਕੈਮਰਾ ਚੱਲ ਰਿਹਾ ਤੇ ਬਾਈ ਨਾਲ ਵੀ ਕਰਾ ਦਾਂਗੇ ਗੱਲਬਾਤ। ਤੇ ਆਪਦਾ ਫੋਨ ਨੰਬਰ ਬੋਲ ਦਿਓ ਜੀ।
ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨਾਮ ਸਤਨਾਮ ਸਿੰਘ ਆ ਬਾਈ। ਪਿੰਡ ਛੇ ਨਗ ਆ ਵੀਰੇ ਨੀਲੀ ਰਾਵੀ ਦੇ।
ਤੇ ਅੱਜ ਆਪਣੇ ਲਈ ਕਿੰਨੇ ਨਗ ਰਹਿਣੇ ਨੇ? ਉਮਰ ਕਿੱਥੇ ਤੱਕ ਰਹਿਣੀ ਹੈ ਜੀ?
ਉਮਰ ਹੈਗੀ ਆ ਵੀਰੇ ਅੱਠ ਮਹੀਨਿਆਂ ਤੋਂ ਲੈ ਕੇ ਦੋ ਸਾਲ ਤੱਕ।
ਠੀਕ ਹੈ ਜੀ, ਪਹਿਲਾਂ ਇਧਰੋਂ ਸ਼ੁਰੂ ਕਰ ਲਈਏ ਜੀ।
ਹਾਂ ਹਾਂਜੀ।
ਲੈ ਮਿੱਤਰਾ, ਇਹਦੇ ਲਾ ਦੇ ਕੈਮਰਾ ਕਰਾਂ। ਸਿੰਗ ਇੱਕ ਰਹਿਣਾ ਚਿੱਟਾ ਤੇ ਇੱਕ ਕਾਲਾ। ਇਹ ਡਿਮਾਂਡ ਇਹਦੀ ਬਹੁਤ ਹੀ ਜ਼ਿਆਦਾ ਨਾ ਬਾਈ।
ਹਾਂਜੀ।
ਫੇਸ ਕੁਆਲਿਟੀ ਦੇਖ ਲਓ, ਅੱਖਾਂ ਦੀ ਮਾਰਕਿੰਗ ਕਰ ਲਓ ਚੈੱਕ। ਬਾਕੀ ਤੁਹਾਨੂੰ ਤੋਰ ਕੇ ਦਿਖਾਣਾ। ਇਹਦੀ ਉਮਰ ਕੀ ਰਹਿਣੀ ਹੈ ਜੀ?
ਇਹ ਹੈਗੀ ਆ ਵੀਰੇ ਦਸ ਕੁ ਮਹੀਨੇ ਦੀ।
ਲੈ ਵੀ ਇਹਨੂੰ ਮਾੜਾ ਤੋਰ ਕੇ ਦਿਖਾ ਦੋਗੇ?
ਨਾ ਨਾ, ਤੁਰਦੀ ਤਾਂ ਵਧੀਆ।
ਖੜ ਜਾ ਕੇ। ਲੈ ਆਹ ਦੇਖ ਲਓ ਮਿੱਤਰੋ, ਪੂਰੀ ਫੇਸ ਕੁਆਲਿਟੀ ਤੇ ਫੇਸ ਤੇ ਮਾਰਦੇ ਕੈਮਰਾ। ਵਾਈਟ ਸਿੰਗ ਦੇ ਵਿੱਚ ਬਾਈ ਬਹੁਤ ਹੀ ਜ਼ਿਆਦਾ ਘੱਟ ਮਿਲਦੀ ਹੈ, ਬਹੁਤ ਹੀ ਜ਼ਿਆਦਾ ਡਿਮਾਂਡ ਰਹਿੰਦੀ ਹੈ। ਚਾਰ ਥਣ ਰਹਿਣਗੇ, ਫੂਡ ਸੰਗ ਕਿਸੇ ਦੇ ਨਹੀਂ ਮਿਲਣਾ। ਦੋਹੇ ਪੈਰ ਚਿੱਟੇ, ਪੂਰੀ ਪ੍ਰੋਪਰ ਮਾਰਕੇ ਦੇ ਵਿੱਚ ਬਈ। ਆਹ ਦੇਖ ਲਓ, ਫਰੰਟ ਤੋਂ ਆ ਗਿਆ ਫੇਸ। ਲੈ ਬੰਦ ਹੁੰਦੇ ਤੇ ਲੈ ਆ ਜਾ ਅੱਗੇ ਆ ਜਾ ਮਿੱਤਰਾ ਦੂਜੇ ਨੰਬਰ ਵਾਲੀ ਕੱਟੀ ਤੇ। ਇਹਦੀ ਉਮਰ ਬਾਈ ਕੀ ਰਹਿਣੀ ਆ?
ਇਹ ਹੈਗੀ ਆ ਵੀਰੇ ਤੇਰਾਂ ਕੁ ਮਹੀਨਿਆਂ ਦੀ, ਤੇਰਾਂ ਸਾਢੇ ਤੇਰਾਂ ਮਹੀਨਿਆਂ ਦੀ।
ਠੀਕ ਹੈ ਜੀ।
ਹੂੰ।
ਤੇ ਸਾਢੇ ਤੇਰਾਂ ਮਹੀਨੇ ਦੀ ਇਹਦੀ ਮਾਂ ਦਾ ਰਿਕਾਰਡ ਕੁਝ ਪਤਾ ਜੀ?
ਬਾਈ ਦੋਨੇ ਆਪਾਂ ਇੱਕੇ ਘਰੋਂ ਲਈਆਂ ਜੋੜਾ ਹੀ, ਤੇ ਉਹ ਦੱਸਦੇ ਸੀ ਸਟਾਰ ਦੀਆਂ ਵੀ ਦੋਨੇ, ਪਰ ਆਪਾਂ ਨਹੀਂ ਕਹਿੰਦੇ ਬਾਈ ਹਨਾ, ਜਦੋਂ ਆਪਾਂ ਨੂੰ ਪੱਕਾ ਕਲੀਅਰ ਨਹੀਂਗਾ।
ਅੱਛਾ ਜੀ, ਅੱਛਾ ਜੀ, ਠੀਕ ਠੀਕ ਹੈ ਜੀ। ਹਾਂ ਜੀ, ਠੀਕ ਹੈ ਜੀ। ਬਾਈ ਪੂਰੀ ਪ੍ਰੋਪਰ ਅੱਖਾਂ 'ਚ ਮਾਰਕਿੰਗ ਹੈ। ਇਹ ਪਟੇ ਵਾਲੀ ਆ ਗਈ ਹੈ ਜੀ, ਸਿੱਧੇ ਪਟੇ ਦੀਆਂ।
ਹਾਂ, ਸਿੱਧੇ ਪਟੇ ਦੀਆਂ ਦੋਨੇ ਵੀਰੇ, ਇੱਕੇ ਘਰੋਂ ਲਈਆਂ ਆਪਾਂ ਇਹ।
ਠੀਕ ਹੈ, ਇਹਨੂੰ ਤੋਰ ਕੇ ਦਿਖਾ ਦੋਗੇ ਜੀ?
ਹਾਂਜੀ।
ਵੀ ਵਧੀਆ ਪ੍ਰੋਪਰ ਮਾਰਕਿਆਂ ਦੇ ਵਿੱਚ, ਸੂ ਤੇ ਵੀ ਨਿਸ਼ਾਨ ਹੈ, ਚਾਰੇ ਥਣ, ਪੂਰੀ ਝੋਲੀ ਝੋਲੀ ਵਧੀਆ। ਇੱਕ ਮਿੰਟ ਖੜਾ ਲਓ ਜੀ, ਝੋਲੀ ਵੀ ਦਿਖਾ ਦਈਏ। ਲੈ ਵੀ ਮਿੱਤਰੋ, ਚਿੱਟੀ ਝੋਲੀ ਦੇ ਵਿੱਚ ਆ ਗਈ, ਸੂ ਤੇ ਨਿਸ਼ਾਨ ਦੇਖ ਲਓ, ਫਰੰਟ ਦੇਖ ਲਓ। ਲੈ ਬੰਦ ਹੋ ਵੀਰੇ। ਤੀਜੇ ਨੰਬਰ ਵਾਲੀ ਕੱਟੀ, ਇਹਦੀ ਉਮਰ ਕੀ ਰਹਿਣੀ ਹੈ ਜੀ?
ਇਹ ਸੇਮ ਜਿਹੀਆਂ ਹੀ ਆ ਬਾਈ, ਮਾੜਾ ਮੋਟਾ ਹੀ ਫਰਕ ਹੋਊਗਾ।
ਅੱਛਾ ਜੀ, ਠੀਕ ਹੈ। ਇਹ ਵੀ ਸਿੱਧੇ ਪੱਟੇ 'ਚ ਆ ਗਈ ਬਈ, ਅੱਖ ਮੜਕਣੀ ਆ ਗਈ, ਚਾਰੇ ਪੈਰਾਂ ਤੇ ਮਾਰਕਿੰਗ ਆ ਗਈ, ਪੂਰੀ ਵਧੀਆ ਸੂਤ ਤੇ ਨਿਸ਼ਾਨ ਇਹਦੇ ਵੀ।
ਹਾਂ
ਇਹਨੂੰ ਵੀ ਤੋਰ ਕੇ ਦਿਖਾ ਦਿਓ ਬਈ ਮਾੜਾ ਜਿਹਾ। ਇਹਦੀ ਝੋਲੀ ਕਿਹੜੇ ਕਲਰ ਦੀ ਆ ਗਈ ਜੀ? ਇੱਕ ਥਣ ਗੁਲਾਬੀ ਆ ਗਿਆ ਬਈ ਹਨਾ।
ਹਾਂ ਬਾਈ।
ਲੈ ਤੋਰ ਕੇ ਦਿਖਾ ਦਿਓ ਬਈ, ਪੂਰੀ ਵਧੀਆ ਸਮੀ ਪਲੀ ਕੱਟੀ ਐ, ਵਧੀਆ ਰਿਕਾਰਡ ਦੀਆਂ ਕੱਟੀਆਂ ਨੇ। ਨੀਲੀ ਦੀ ਊਂ ਵੀ ਮੰਗ ਬਹੁਤ ਹੀ ਜ਼ਿਆਦੇ ਆ ਬਈ, ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਬਾਈ ਤੋਂ ਮਿਲ ਜਾਣਗੀਆਂ। ਦੇਖੋ ਜੀ, ਇਧਰੋਂ ਫੇਸ ਤੇ ਮਾਰਦੇ ਕੈਮਰਾ ਬਈ, ਕਿਹਨਾਂ ਖੜਨੀ ਖੁੜਨੀ ਬਹੁਤ ਬਾ ਕਮਾਲ ਹੈ ਬਈ। ਲੈ ਬੰਦ ਹੋ ਜੀ ਇਹਨੂੰ ਵੀ। ਛੇ ਕੱਟੀਆਂ ਰਹਿਣੀਆਂ ਨੇ ਅੱਜ ਬਾਈ। ਲੈ ਇੱਧਰ ਮਾਰਦੇ ਕੈਮਰਾ ਬਈ, ਇੱਧਰ ਆ ਗਈਆਂ ਦੋ ਝੋਟੀਆਂ ਵਧੀਆ ਸਮੀਆਂ ਪਲੀਆਂ, ਜਿਹੜੀਆਂ ਸੀਮਨ ਲੈਣ ਦੇ ਕਾਬਲ ਨੇ ਹਨਾ ਜੀ।
ਹਾਂਜੀ ਹਾਂਜੀ।
ਆਹ ਪੂਰੀ ਮਾਰਕੀ ਦੇ ਵਿੱਚ ਅੱਖਾਂ ਦੀ ਕੁਆਲਿਟੀ।
ਇਹ ਟੇਢੇ ਕੱਟ ਚ ਆ ਗਈ ਵੀਰੇ।
ਹਾਂ ਜੀ, ਟੇਢੇ ਕੱਟ ਦੀ ਊਂ ਵੀ ਬਾਈ ਡਿਮਾਂਡ ਬਹੁਤ ਆ, ਅੱਖਾਂ ਦੀ ਕੁਆਲਿਟੀ ਚੈੱਕ ਕਰੋ।
ਹਾਂ ਹੈਗੀ ਆ ਵੀਰੇ ਡਿਮਾਂਡ ਫੁੱਲ ਆ, ਆਪਾਂ ਨੂੰ ਕਈ ਭਰਾਵਾਂ ਦੇ ਫੋਨ ਵੀ ਆਏ ਸੀ ਵੀ ਵੱਡੀ ਝੋਟੀ ਲਿਆਇਓ।
ਹਾਂ ਜੀ, ਪਿੱਠ ਪੁੜਾ ਤੇ ਮਾਰਦੇ ਕੈਮਰਾ ਬਾਈ, ਪੂਰੀ ਵਧੀਆ ਸਮੀ ਪਲੀ ਝੋਟੀ ਆ। ਇਹਦੀ ਉਮਰ ਕੀ ਰਹਿਣੀ ਆ ਜੀ?
ਇਹ ਹੈਗੀ ਆ ਵੀਰੇ ਪੌਣੇ ਕੁ ਦੋ ਸਾਲ ਦੀ, ਵੀਹ ਕੁ ਮਹੀਨੇ ਆ।
ਇਹਦਾ ਸੀਮਨ ਲੈਣ ਦੇ ਕਾਬਲ ਹੀ ਆ ਫਿਰ ਹਨਾ ਜੀ।
ਹਾਂ ਹਾਂਜੀ।
ਲੈ ਇਹਨੂੰ ਤੋਰ ਕੇ ਦਿਖਾ ਦਾਂਗੇ ਜੀ। ਮਿੱਤਰੋ ਇੱਥੋਂ ਮਾਰ ਮਾੜਾ ਜਿਹਾ ਕੈਮਰਾ ਕੱਟ ਤੇ ਬਾਈ, ਪੂਰਾ ਟੇਢਾ ਕੱਟ, ਪੂਰੀ ਵਧੀਆ ਮੜਕਣੀ ਅੱਖ, ਪਿੱਠ ਪੁੜਾ ਤੁਸੀਂ ਕਰ ਲਿਆ ਚੈੱਕ।
ਦੋਹੇ ਪੈਰਾਂ ਤੇ ਮਾਰਕਿੰਗ, ਬਹੁਤ ਹੀ ਜ਼ਿਆਦਾ ਸਮੀ ਪਲੀ ਝੋਟੀ ਆ ਮਿੱਤਰੋ। ਦੇਖ ਇੱਥੋਂ ਜੇ ਮਾਰਦੇ ਕੈਮਰਾ ਬਾਈ, ਕੁਆਲਿਟੀ ਅੱਖਾਂ ਦੀ ਪੂਰੀ ਪ੍ਰੋਪਰ ਮਾਰਕਿੰਗ ਦੇ ਵਿੱਚ, ਖੜਨੀ ਖੁੜਨੀ ਝੋਟੀ ਦੀ ਵਾ ਕਮਾਲ ਹੈ। ਲੈ ਬੰਦੇ ਬਾਈ, ਇਹਦੇ ਫੋਨ ਤੇ ਰੱਖਿਓ, ਆਪਾਂ ਵਾਰ-ਵਾਰ ਵੀਡੀਓ ਦੇ ਵਿੱਚ ਦੱਸ ਰਹੇ ਹਾਂ ਕਿ ਨਾ ਫੋਨ ਲਾ ਲਿਓ। ਜੀ
ਪੌਣੇ ਦੋ ਸਾਲ ਵੀਰੇ, ਵੀਹ ਕੁ ਮਹੀਨੇ।
ਪੌਣੇ ਦੋ ਸਾਲ ਇਹਦੀ ਆ ਝੋਟੀ ਦੀ ਜੀ।
ਇਹ ਦੋ ਸਾਲ ਦੀ ਆ ਵੀਰੇ।
ਲੈ ਮਿੱਤਰ, ਇਹ ਤੇ ਮਾਰਦੇ ਕੈਮਰਾ, ਦੋ ਸਾਲ ਦੀ ਝੋਟੀ ਆ ਗਈ। ਇਹਦਾ ਬਸ ਸੀਮਨ ਇੱਕ ਅੱਧੇ ਮਹੀਨੇ ਦੇ ਵਿੱਚ ਹੀ ਆ ਜੂ ਹਨਾ ਜੀ।
ਹਾਂਜੀ
ਪੂਰੀ ਵਧੀਆ ਸਮੀ ਪਲੀ ਝੋਟੀ, ਪੂਰੀ ਮਾਰਕਿੰਗ ਦੇ ਵਿੱਚ, ਅੱਖ ਤੇ ਦਿਖਾ ਦੇ, ਸਿੱਧੇ ਪਟੇ ਵਾਲੀ ਆ ਗਈ ਇਹ ਵੀ। ਇਹਨੂੰ ਤੋਰ ਕੇ ਦਿਖਾ ਦੋ ਲੈ ਮਾੜਾ ਜਿਹਾ ਜੀ। ਦੋ ਅੱਜ ਬਾਈ ਲਵੇ ਝੋਟੀਆਂ ਆ ਗਈਆਂ, ਚਾਰ ਆ ਗਏ ਛੋਟੇ ਨਗ, ਪੂਰੇ ਸਮੇਂ ਪਲੇ, ਸਾਰੇ ਤਰ੍ਹਾਂ ਦੇ ਰੇਟ ਆ ਗਏ ਤੇ ਸਾਰੇ ਤਰ੍ਹਾਂ ਦੀ ਕੁਆਲਿਟੀ ਆ ਗਈ। ਟੇਢਾ ਕੱਟ, ਮੱਥੇ ਪਟਾ, ਵਾਈਟ ਫੇਸ ਵਾਲੀ। ਤੇ ਲੈ ਹੁਣ ਆ ਗਈ ਆਹ ਝੋਟੀ, ਦੇਖ ਲਓ, ਪਿੱਠ ਪੁੜਾ ਪੂਰਾ ਹੀ ਵਧੀਆ, ਸਮੀ ਪਲੀ, ਥਣ ਪੂਰੇ ਗੈਪ ਤੇ, ਫਰੰਟ ਤੋਂ ਦਿਖਾ ਦਿਓ ਬਈ। ਹੈੱਡ ਹੁੱਡ ਬਹੁਤ ਹੀ ਜ਼ਿਆਦਾ ਚੰਗਾ। ਲੈ ਬੰਦੇ ਬਈ। ਬਾਅਦ ਆ ਗਈ ਛੇਵੇਂ ਨੰਬਰ ਵਾਲੀ ਕੱਟੀ ਮਿੱਤਰੋ।
ਹਾਂਜੀ।
ਇਹਦੀ ਉਮਰ ਕੀ ਰਹਿਣੀ ਆ ਬਈ?
ਇਹ ਹੈਗੀ ਆ ਵੀਰੇ ਨੌਂ ਮਹੀਨਿਆਂ ਦੀ, ਅੱਠ ਨੌਂ ਮਹੀਨਿਆਂ ਦੀ।
ਅੱਠ ਨੌਂ ਮਹੀਨਿਆਂ ਦੀ ਮਿੱਤਰੋ,
ਹਾਂਜੀ, ਬੱਗੀ ਮੁੱਛ ਦੀ ਆ ਵੀਰੇ, ਬਾਰਡਰ ਬੈਲਟ ਦੀ ਆ ਇਹ।
ਬਾਰਡਰ ਬੈਲਟ ਦੀ ਆ ਗਈ। ਲੈ ਮਿੱਤਰੋ, ਕੁਆਲਿਟੀ ਤੁਸੀਂ ਕਰੋ ਚੈੱਕ, ਬੂਥ ਬਾਥ ਬਹੁਤ ਲੰਬੀ ਹੈ, ਸਮੀ ਪਲੀ ਹੋਈ ਹੈ।
ਹਾਂ,
ਤੋਰ ਕੇ ਦਿਖਾ ਦਿਓ ਲੈ ਜੀ। ਪੈਰਾਂ ਪੂਰਾਂ ਤੇ ਮਾਰਕਿੰਗ ਪੂਰੀ ਹੈ।
ਚਾਰੇ ਪੈਰਾਂ ਤੇ ਮਾਰਕਿੰਗ ਆ ਵੀਰੇ ਇਹਦੇ।
ਹਾਂ ਜੀ, ਪੂਰੀ ਸਮੀ ਪਲੀ, ਪਿੱਠ ਪੁੜਾ ਪੂਰਾ ਵਧੀਆ, ਪ੍ਰੋਪਰ ਮਾਰਕਿੰਗ ਦੇ ਵਿੱਚ ਆ। ਝੋਲੀ ਝੂਲੀ ਬਹੁਤ ਜ਼ਿਆਦਾ ਵਾਲਦੇ ਆ ਨਾ ਜੀ।
ਵੀ ਆ ਠੰਡ ਜੀ ਕਰਕੇ ਬਾਈ ਆਪਾਂ ਨਵਾਏ ਨੂੰ ਹੀ ਨਹੀਂ।
ਹਾਂ ਜੀ, ਠੰਡ ਕਰਕੇ ਹੋ ਜਾਂਦਾ। ਪੂਰੀ ਵਧੀਆ ਸਮੀ ਪਲੀ ਕੱਟੀ ਆ ਗਈ ਮਿੱਤਰੋ। ਅੱਜ ਤੁਹਾਨੂੰ ਛੇ ਕੱਟੀਆਂ ਦੀ ਵੀਡੀਓ ਕਵਰ ਕੀਤੀ ਹੈ, ਰੇਟ ਵੀ ਬਹੁਤ ਜਾਇਜ਼ ਨੇ ਬਾਈ ਦੇ।
ਬੱਗੀ ਮੁੱਛ ਚ ਆ ਵੀਰੇ ਇਹ।
ਅੱਛਾ ਜੀ, ਲੈ ਬੰਦ ਹੋ ਜੀ ਇਹਨੂੰ। ਦੇਖੋ ਮਿੱਤਰੋ, ਪਿੱਠ ਪੁੱਠ ਪੂਰੀ ਵਧੀਆ ਪੁੜਾ ਲੱਗਿਆ।
ਹੁਣ ਮਾੜਾ ਐ ਕਹਿ ਦੇ ਬਾਈ ਇੱਕ ਦੋ ਤਿੰਨ ਨੰਬਰ ਵਾਰ ਜੋ ਆਪਣੇ ਜਾਨਵਰ ਉਹ ਹਿਸਾਬ ਨਾਲ ਆਪਦਾ
ਹਾਂ, ਲੈ ਕੇ ਇੱਧਰ ਨੂੰ ਮਾਰ ਦੇ ਕੈਮਰਾ।
ਵੀ ਫੋਨ ਲਾ ਲੈਣ।
ਪਹਿਲੇ ਨੰਬਰ ਤੇ ਆ ਗਈ ਬਈ ਸਾਰੇ ਵਾਈਟ ਫੇਸ ਵਾਲੀ, ਜੇ ਕਿਸੇ ਨੇ ਵੀ ਫੋਨ ਲਾਉਣਾ ਹੋਊਗਾ ਪਤਾ ਲੱਗ ਜਾਂਦਾ ਫਿਰ ਬਾਈ ਨੂੰ। ਦੋ ਨੰਬਰ ਤੇ ਆ ਗਈਆਂ ਜੋੜਾ ਸਿੱਧੇ ਪਟੇ ਵਾਲੀਆਂ ਦਾ, ਤੇ ਇੱਧਰ ਆ ਗਈ ਟੇਢੇ ਕੱਟ ਚ ਚੌਥੇ ਨੰਬਰ ਵਾਲੀ, ਫਿਰ ਸਿੱਧੇ ਪਟੇ ਵਾਲੀ ਆ ਗਈ ਤੇ ਫਿਰ ਆ ਗਈ ਛੋਟੀ।
ਚਾਰ ਨੰਬਰ ਤੇ।
ਬਾਈ ਤੁਹਾਨੂੰ ਸਾਰੀਆਂ ਕੱਟੀਆਂ ਦਿਖਾਤੀਆਂ, ਸਕਰੀਨਸ਼ਾਟ ਮਾਰ ਕੇ ਬਾਈ ਨੂੰ ਭੇਜ ਦਿਓ, ਫਿਰ ਉਲਝਣਬਾਜੀ ਪੈ ਜਾਂਦੀ ਹੈ ਨਾ ਜੀ।
ਹਾਂਜੀ
ਤੇ ਐਡਰੈਸ ਵੀ ਤੁਹਾਨੂੰ ਬੋਲਤਾ, ਜਿਹੜੇ ਮੇਰੇ ਯਾਰ ਬੇਲੀ ਨੂੰ ਚਾਹੀਦੀਆਂ ਨੇ, ਜਿੱਥੇ ਮਰਜ਼ੀ ਪਹੁੰਚ ਸਾਰੇ ਕਿੱਥੇ ਕਰ ਦੋਗੇ?
ਹਾਂਜੀ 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 ਵੀਰੇ, ਹੈ
ਪਹੁੰਚ ਸਾਰੇ ਪੰਜਾਬ 'ਚ ਹੀ ਹੋ ਜੂ, ਜਿੱਥੇ ਮਰਜ਼ੀ ਬੈਠੇ ਤੁਸੀਂ ਫੋਨ ਕਰ ਦਿਓ, ਕੱਟੀ ਤੁਹਾਡੇ ਘਰੇ ਆ।
ਹਰਿਆਣੇ 'ਚ ਵੀ ਵੀਰੇ ਆਪਾਂ ਛੱਡ ਕੇ ਆਉਣੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਜਿੱਥੇ ਕਹੋਗੇ ਬਾਈ ਕੱਟੀ ਤੁਹਾਡੇ ਲਵੇ ਉੱਥੇ ਤੱਕ ਪਹੁੰਚ ਜੂਗੀ।
ਹਾਂਜੀ।
ਤੇ ਵੀਡੀਓ ਲਾਸਟ ਤੱਕ ਦੇਖਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਆਉਣ ਵਾਲੀ ਅਪਡੇਟ ਤੁਹਾਡੇ ਤੱਕ ਪਹਿਲਾਂ ਪਹੁੰਚੇ। ਧੰਨਵਾਦ ਮਿੱਤਰੋ ਸਾਰਿਆਂ ਦਾ।